Firozpur ਦੇ ਸੰਸਦ ਮੈਂਬਰ Sher Singh Ghubaya ਤੇ ਸਾਬਕਾ ਕਾਂਗਰਸੀ ਵਿਧਾਇਕ Parminder Singh Pinky Firozpur ਤੀਹਰੇ ਕਾਂਡ ਕਤਲ ਵਿੱਚ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮਿਲਣ ਲਈ ਉਹਨਾਂ ਦੇ ਘਰ ਪੁੱਜੇ, ਜਿੱਥੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਸ ਮੌਕੇ ਤੇ Sher Singh Ghubaya ਦਾ ਕਹਿਣਾ ਹੈ ਕਿ Punjab ਦੇ ਹਾਲਾਤ ਬਹੁਤ ਖਰਾਬ ਹੁੰਦੇ ਜਾ ਰਹੇ ਹਨ, ਪਰ ਸਰਕਾਰ ਕੂਕ ਸੁੱਤੀ ਪਈ ਹੈ। ਦੋਸ਼ੀਆਂ ਦੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦਾ ਸਾਨੂੰ ਦੁੱਖ ਹੈ।
ਅੱਜ Firozpur ਦੇ ਉਹਨਾਂ ਪਰਿਵਾਰਾਂ ਦੇ ਘਰ ਆ ਕੇ ਅਫਸੋਸ ਵਾਸਤੇ ਐਮਐਲਏ ਸਾਹਿਬ ਤੇ ਸਾਰੇ ਜਿਹੜੇ Congress ਪਾਰਟੀ ਦੇ ਆਗੂ ਨੇ, ਵਰਕਰ ਨੇ, ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਹਾਂ। ਇਹ ਸੁਣ ਕੇ ਬੜਾ ਦੁੱਖ ਹੁੰਦਾ ਹੈ ਕਿ ਕਿਵੇਂ ਘਰੋਂ ਜਿਹੜੇ ਇੱਕ ਵਿਆਹ ਦੇ ਸ਼ੋਪਿੰਗ ਕਰਨ ਵਾਸਤੇ ਲੜਕੀ, ਜਿਸ ਲੜਕੀ ਦੀ ਸ਼ਾਦੀ ਵੀ ਹੈ ਵੀ ਸੀ, ਉਹ ਵੀ ਨਾਲ ਸੀ ਤੇ ਘਰੋਂ ਨਿਕਲਦੇ ਸਾਰ ਹੀ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਤੀਆਂ ਗਈਆਂ ਤੇ ਦੋ ਨੂੰ ਮੌਤ ਦੀ ਘਾਟ ਉਤਾਰਤਾ। ਬਾਕੀ ਜਿਹੜੇ ਹੈ ਉਹ ਫੱਟੜ ਡੀਐਮਸੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਇਸ ਤੋਂ ਵੱਡੀ ਦੁੱਖ ਵਾਲੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਅੱਜ Punjab ਜਿਹੜਾ ਹੈ ਉਹ ਇੱਕ ਨਰਕ ਬਣ ਚੁੱਕਿਆ ਹੈ, ਜੰਗਲ ਰਾਜ ਬਣਿਆ ਹੋਇਆ ਕਿ ਕਿਸੇ ਨੂੰ ਕੋਈ ਪੁੱਛਗਿੱਛ ਨਹੀਂ, ਜਿੱਥੇ ਕੋਈ ਮਰਜ਼ੀ ਗੋਲੀਆਂ ਨਾਲ ਮਾਰ ਕੇ ਚਲੇ ਜਾਣ, ਲੁੱਟਾਂ ਖੋਹਾਂ ਕਰ ਲੈਣ, ਲੋਕਾਂ ਦੇ ਘਰਾਂ ਵਿੱਚ ਜਾ ਕੇ ਡਕੈਤੀਆਂ ਤੇ ਸ਼ਰੇਆਮ ਜਿਹੜੀ ਹੈ ਇਹ ਗੁੰਡਾਗਰਦੀ ਜਿਹੜੀ ਹੈ ਉਹ ਹੋ ਰਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ, ਉਹਨੂੰ ਕੋਈ ਦਿਸ ਹੀ ਨਹੀਂ ਰਿਹਾ ਕਿ ਅਸੀਂ ਕਿਵੇਂ ਸਰਕਾਰ ਚਲਾਉਣੀ ਹੈ। ਸੋ ਇਸ ਕਰਕੇ ਇਹ ਬਦਕਿਸਮਤੀ Punjab ਦੀ ਹੈ ਕਿ ਜਿਹੜੀ ਪਿਛਲੀ ਵਾਰੀ ਬਦਲਾਅ ਦੇ ਨਾਂ 'ਤੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਅੱਜ ਇਹ ਸਾਰੇ ਜਿਹੜੇ ਲੋਕ ਹੈ ਉਸ ਗੱਲ ਨੂੰ ਪਛਤਾ ਰਹੇ ਹੈ। ਸੋ ਬੜਾ ਦੁੱਖ ਹੁੰਦਾ ਹੈ ਜਦੋਂ ਕੋਈ ਨੌਜਵਾਨ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਤੇ ਉਹਨਾਂ ਦੇ ਖਿਲਾਫ ਉਲਟਾ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਣ ਲਈ ਦੁਬਾਰਾ ਜਿਹੜੀਆਂ ਉਹ ਥ੍ਰੈਟਿੰਗ ਆਉਂਦੀ ਹੈ। ਸੋ ਇਸ ਤਰ੍ਹਾਂ ਦਾ ਜਦੋਂ ਮਾਹੌਲ ਪੈਦਾ ਹੋ ਜਾਂਦਾ ਤਾਂ ਫਿਰ ਮੈਂ ਸਮਝਦਾ ਕਿ ਸਾਡੀ ਵੱਡੀ ਬਦਕਿਸਮਤੀ ਹੈ ਜਿਹੜਾ ਇਹੋ ਜਿਹੀ ਸਰਕਾਰ ਨੂੰ ਤਾਂ ਆਪ ਹੀ ਜਿਹੜਾ ਚਲੇ ਜਾਣਾ ਚਾਹੀਦਾ ਹੈ, ਰਿਜ਼ਾਈਨ ਦੇ ਦੇਣਾ ਚਾਹੀਦਾ ਕਿ ਸਾਡੇ ਤੋਂ Punjab ਨਹੀਂ ਸੰਭਲਦਾ। ਤੇ ਦੂਜੇ ਪਾਸੇ ਜਿਹੜੀ ਅੱਜ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਦੀ ਬੀਜੇਪੀ ਦੀ ਸਰਕਾਰ ਦੇਸ਼ ਚਲਾ ਰਹੀ ਹੈ, ਉਹਦੇ ਵਿੱਚ ਵੀ ਬੜੀ ਮਾੜੀ ਜਿਹੜੀ ਨੀਤੀ ਉਹਨਾਂ ਨੇ ਬਣਾਈ ਹੋਈ ਹੈ ਕਿ ਅੱਜ ਜਿਹੜੀਆਂ ਫੋਰਸਿਸ ਹੈਗੀਆਂ, ਚਾਹੇ ਆਰਮੀ ਹੈ, ਚਾਹੇ ਬੀਐਸਐਫ ਹੈ, ਚਾਹੇ ਸੀਆਰਪੀਐਫ ਹੈ, ਜਿਹੜੀਆਂ ਲੋਕਾਂ ਦੀ ਰਖਵਾਲੀ ਕਰਨੀ ਹੁੰਦੀ ਜਿਨ੍ਹਾਂ ਨੇ, ਉਹਨਾਂ ਦੀ ਭਰਤੀ ਜਿਹੜੀ ਹੈ ਉਹਦੇ 'ਚ ਕੱਟ ਲਾ ਦਿੱਤਾ ਗਿਆ। ਆਬਾਦੀ ਵੱਧਦੀ ਜਾ ਰਹੀ ਹੈ ਤੇ ਭਰਤੀ ਜਿਹੜੀ ਘਟਦੀ ਜਾ ਰਹੀ ਹੈ।
ਤੇ ਕਿਸੇ ਤੇ ਕੋਈ ਕੰਟਰੋਲ ਨਹੀਂ ਹੈ। ਸੋ ਇਸ ਕਰਕੇ ਅੱਜ ਇਹ ਲੋੜ ਹੈ ਇਸ ਚੀਜ਼ ਨੂੰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਅਸੀਂ ਤਾਂ ਬੇਨਤੀ ਕਰਾਂਗੇ ਕਿ ਇਹਦੇ ਵਿੱਚ ਇੰਟਰਵੀਨ ਕਰਨ ਕਿ ਜਿੰਨੀ ਆਬਾਦੀ ਵਧੀ ਹੈ, ਉਨੀਆਂ ਜਿਹੜੀਆਂ ਨੌਕਰੀਆਂ ਉਹ ਵੱਧ, ਫੋਰਸ ਉਹਨੀਆਂ ਵੱਧ ਹੋਣੀਆਂ ਚਾਹੀਦੀਆਂ। ਨਾਲ ਦੂਸਰੇ ਐਜੂਕੇਸ਼ਨ ਹੈ, ਹੈਲਥ ਹੈ, ਉਹਦੇ ਵਾਸਤੇ ਵੀ ਉਸ ਤਰ੍ਹਾਂ ਦੀ ਜਿਹੜੀ ਸਟ੍ਰੈਟਜੀ ਬਣਨੀ ਚਾਹੀਦੀ ਹੈ। ਪਰ ਇੱਥੇ ਸਰਕਾਰ ਜਿਹੜੀ ਹੈ ਉਹ ਘਪਲੇਬਾਜ਼ੀ ਆਪ ਤਾਂ ਕਰੀ ਜਾਂਦੇ, ਪਰ ਲੋਕਾਂ ਨੂੰ ਲੈਣ ਦੇਣ ਨੂੰ ਕੁਛ ਨਹੀਂ ਹੈਗਾ। ਇਸ ਕਰਕੇ Punjab ਦੇ ਲੋਕ ਜਿਹੜੇ ਹੈ ਇਹ ਫੈਸਲਾ ਤਾਂ ਕਰੀ ਬੈਠੇ, ਪਰ ਉਹਨੂੰ ਵਕਤ ਆਉਣ 'ਤੇ ਹੋਣਾ। ਇਸ ਕਰਕੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੀ ਸਾਡੇ ਨੌਜਵਾਨਾਂ ਨੂੰ ਅੱਜ ਇੱਕ ਜਗ੍ਹਾ ਨਹੀਂ, ਵਾਰ ਹਰੇਕ ਜਗ੍ਹਾ ਜਿੱਥੇ ਵੀ ਸੋਚਦੇ ਹਾਂ, ਰੋਜ਼ ਹੀ ਗੋਲੀਆਂ ਚਲਾ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ। ਸੋ ਇਸ ਕਰਕੇ ਸਰਕਾਰ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਹੈ ਕਿ ਕਿਉਂ ਹੋ ਰਿਹਾ। ਜੇ ਇਹਨਾਂ ਤੋਂ ਨਹੀਂ ਸਰਕਾਰ ਚਲਾਈ ਜਾਂਦੀ ਤਾਂ ਫਿਰ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ। ਇਹ ਸਾਡੀ ਤੇ ਕੇਂਦਰ ਨੂੰ, ਸਾਡੇ ਸੁਪਰੀਮ ਕੋਰਟ ਨੂੰ ਵੀ ਇਹੀ ਚਾਹੁੰਦੇ ਕਿ ਉਹ ਵੀ ਇਹਦੇ ਵਿੱਚ ਜਿਹੜਾ ਇੰਟਰਵੀਨ ਕਰਕੇ ਇਸ ਸਿਸਟਮ ਨੂੰ ਠੀਕ ਕੀਤਾ ਜਾਵੇ।
ਅੱਜ ਜਿਹੜਾ ਇੱਥੇ ਸ਼ੂਟ ਆਊਟ ਹੋਇਆ ਸੀ, ਚਾਰ ਬੱਚੇ, ਜਿਹਦੇ 'ਚ ਦੋ ਬੱਚੇ ਮਾਰੇ ਗਏ, ਦੋ ਡੀਐਮਸੀ ਦੇ ਵਿੱਚ ਪਏ ਆ। ਉਹਨਾਂ ਦੇ ਨਾਲ ਮੈਂ ਤੇ ਸਾਡੇ ਐਮਪੀ ਸਾਹਿਬ ਹਮਦਰਦੀ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਏ ਆ। ਆਹ ਦੇਖੋ ਉਹਨਾਂ ਦੀਆਂ ਮਾਤਾਵਾਂ ਨੇ, ਇਹਨਾਂ ਦਾ ਹਾਲ ਕੀ ਹੈ। ਉਹ ਮੁੰਡੇ ਜਿਹੜੇ ਸੀਗੇ Punjab ਦੇ ਸਭ ਤੋਂ ਵਧੀਆ ਬੱਚੇ ਸੀ, ਜਿਹੜੇ ਕ੍ਰਿਕਟਰ ਸੀਗੇ, ਕਦੇ ਦੁਬਈ ਖੇਡ ਕੇ ਆਉਂਦੇ ਸੀ, ਕਦੇ ਕਿਤੇ ਜਾਂਦੇ ਸੀਗੇ। ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ Punjab ਦੇ ਵਿੱਚ ਜਿਹੜਾ Law And Order ਹੈਗਾ ਉਹ ਖਤਮ ਹੋ ਗਿਆ ਹੈ, ਕਿਉਂਕਿ ਕਿਤੇ ਕਤਲ ਹੋ ਰਹੇ ਨੇ। ਕੱਲ੍ਹ ਪਰਸੋਂ ਸਾਡਾ ਇੱਕ ਆੜ੍ਹਤੀਆ ਸੀਗਾ, ਉਹਦੇ ਗੋਲੀ ਮਾਰ ਗਏ। ਪਰਸੋਂ ਇੱਕ ਦੇ ਕਾਪੇ ਮਾਰ ਗਏ। Punjab ਦੇ ਵਿੱਚ ਕਿਤੇ ਪਟਿਆਲੇ, ਕਿਤੇ ਲੁਧਿਆਣਾ, ਕਦੇ ਕਿਤੇ ਹੋ ਰਿਹਾ। Punjab Police ਜਿਹੜੀ ਹੈਗੀ ਹੈ, ਇਹ Punjab ਦੀ Police ਨਹੀਂ, Punjab ਦੀ ਆਰਮੀ ਹੈਗੀ ਹੈ। ਇਹਦੇ ਹੱਥ ਬੰਨ੍ਹ ਦਿੱਤੇ ਗਏ ਨੇ। ਮੈਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਜਿਹੜੀਆਂ ਨਾ Punjab ਦੇ ਵਿੱਚ ਜਿੱਥੇ ਜਿੱਥੇ ਬਾਰਡਰ ਡਿਸਟ੍ਰਿਕਟ ਹੈਗੇ ਆ, ਉੱਥੇ ਚਾਰ ਚਾਰ ਬਟਾਲੀਅਨਸ ਲਗਾ ਦੇਣੀਆਂ ਚਾਹੀਦੀਆਂ, ਜਿਹੜੀਆਂ ਕਿ Punjab Police ਦੇ ਨਾਲ ਮਿਲ ਕੇ ਕੰਮ ਕਰਨ। ਜੇ ਅਸੀਂ ਅੱਤਵਾਦ ਨੂੰ ਚੱਕ ਕੇ ਸਿੱਟ ਸਕਦੇ ਹਾਂ ਤੇ ਕੋਈ ਵੀ ਗੱਲ ਨਹੀਂ ਗੀ। ਇਉਂ ਹੀ ਇਹ ਜਿਹੜੀ ਸਰਕਾਰ ਆਈ ਹੈ, ਤੁਸੀਂ ਦੇਖ ਰਹੇ ਹੋ ਕਿ ਆਬਾਦੀ ਵੱਧਦੀ ਜਾ ਰਹੀ ਹੈ। ਆਬਾਦੀ ਆਈ ਸਾਡੀ 3.5 ਕਰੋੜ ਤੋਂ ਉੱਪਰ ਹੋ ਗਈ ਹੈ। Police ਦੀ ਨਫਰੀ ਜਿਹੜੀ ਹੈ ਸਾਡੀ ਘਟਦੀ ਗਈ ਹੈ। ਇਹਨਾਂ ਨੂੰ Punjab Government ਨੂੰ ਇੱਕ ਡਿਸੀਜਨ ਲੈਣਾ ਚਾਹੀਦਾ ਕਿ ਘੱਟੋ ਘੱਟ 25,000 ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ Police ਦੀਆਂ ਭਰਨੀਆਂ ਚਾਹੀਦੀਆਂ ਤੇ ਆਮ ਲੋਕਾਂ ਨੂੰ ਰਾਹਤ ਮਿਲੇ। ਅੱਜ ਹਰੇਕ ਬੱਚਾ, ਹਰੇਕ ਮਾਂ, ਹਰੇਕ ਭਰਾ ਜਿਹੜਾ ਇਹਨਾਂ ਤੋਂ ਦੁਖੀ ਆ ਗਿਆ। ਨਸ਼ਾ ਜਿਹੜਾ ਹੈਗਾ ਘਰ ਘਰ ਦੇ ਵਿੱਚ ਵਿਕ ਰਿਹਾ, ਬਾਰਡਰ ਦੇ ਨਾਲ ਇਹ ਡਿਸਟ੍ਰਿਕਟ ਲੱਗਦਾ ਹੈ। ਮੈਂ ਫੇਰ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਰਾਸ਼ਟਰਪਤੀ ਸਾਹਿਬਾ, Punjab ਹਿੰਦੁਸਤਾਨ ਦਾ ਦਿਲ ਹੈਗਾ, ਇਹਦੇ ਵਾਸਤੇ ਤੁਹਾਨੂੰ 4 ਬਟਾਲੀਅਨ ਹਰ ਡਿਸਟ੍ਰਿਕਟ ਦੇ ਵਿੱਚ ਭੇਜਣੀਆਂ ਚਾਹੀਦੀਆਂ ਕਿ ਨਸ਼ਿਆਂ ਨੂੰ ਬੰਦ ਕਰਾਇਆ ਜਾਏ, ਜਿਹੜੇ ਡਰੋਨਸ ਆਉਂਦੇ ਨੇ ਉਹਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਜਿਹੜਾ Punjab ਦਾ ਹਾਲ ਹੈਗਾ ਬੜਾ ਮਾੜਾ ਹਾਲ ਹੋ ਗਿਆ। ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਇਹਦੇ 'ਚ ਇਹ ਵੀ ਕਹਿੰਦੇ ਕਿ ਸੁਪਰੀਮ ਕੋਰਟ ਨੂੰ ਵੀ ਇੰਟਰਵੀਨ ਕਰਨੀ ਚਾਹੀਦੀ ਹੈ ਕਿ Punjab ਨੂੰ ਬਚਾਉਣਾ ਚਾਹੀਦਾ। ਜੇ Punjab ਬਚ ਗਿਆ ਤਾਂ ਸਭ ਕੁਝ ਬਚ ਗਿਆ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕਾਨੂੰਨ ਆਪਦਾ ਕੰਮ ਕਰੇਗਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੈ, ਕਾਨੂੰਨ ਆਪਦੇ ਨਾਲ ਚੱਲੇਗਾ। ਇਸ ਕਰਕੇ ਦੋਸਤੋ, Firozpur ਵਾਲਿਓ, ਆਓ ਬਾਹਰ ਨਿਕਲੀਏ।
ਡਰੋ ਨਾ, ਡਰ ਨਾਲ ਕੁਝ ਨਹੀਂ ਹੁੰਦਾ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਨੂੰ ਆਜ਼ਾਦ ਕਰਾ ਸਕਦਾ ਹੈ, ਤਾਂ ਅਸੀਂ ਸਾਰੇ ਮਿਲ ਕੇ Firozpur ਨੂੰ ਵੀ ਮੇਰੀਓ ਭੈਣੋ ਬਚਾ ਸਕਦੇ ਹਾਂ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।